ਕਿਉਂਕਿ ਹਰਵਿੰਦਰ ਸਰਨਾ, ਸਰਨਾ ਬ੍ਰਦਰਸ ਦਾ ਜ਼ਿਕਰ ਕਰਾਂ, ਚਾਹੇ ਉਹ ਹਰਵਿੰਦਰ ਸਰਨਾ ਹੋਣ ਚਾਹੇ ਪਰਮਜੀਤ ਸਰਨਾ, ਉਹ akali dal ਦਾ ਅਹਿਮ ਹਿੱਸਾ ਨੇ। ਸ਼੍ਰੋਮਣੀ akali dal ਬਾਦਲ ਦਾ ਮੈਂ ਜ਼ਿਕਰ ਕਰ ਰਹੀ ਹਾਂ, ਪਰ ਰਾਹੁਲ ਗਾਂਧੀ ਨਾਲ ਬੀਤੇ ਕੱਲ ਹਰਵਿੰਦਰ ਸਰਨਾ ਨੇ ਮੁਲਾਕਾਤ ਕੀਤੀ, ਉਹ ਚਰਚਾ 'ਚ ਹੈ ਕਿਉਂਕਿ ਲੀਡਰ ਆਫ ਆਪੋਜੀਸ਼ਨ ਰਾਹੁਲ ਗਾਂਧੀ ਨੂੰ ਮਿਲੇ ਨੇ ਹਰਵਿੰਦਰ ਸਰਨਾ। ਇਹ ਤਸਵੀਰ ਸਾਹਮਣੇ ਆ ਚੁੱਕੀ ਹੈ। ਹਾਲਾਂਕਿ ਜੋ congress ਪਾਰਟੀ ਹੈ ਦਿੱਲੀ ਦੀ, ਉਹਨਾਂ ਦੇ ਅਫੀਸ਼ੀਅਲ ਹੈਂਡਲ ਤੋਂ ਇਹ ਤਸਵੀਰ ਸਾਂਝੀ ਕੀਤੀ ਗਈ ਹੈ। ਹਰਵਿੰਦਰ ਸਰਨਾ ਬੈਠੇ ਹੋਏ ਸੋਫੇ ਤੇ ਸਾਫ਼ ਤੌਰ ਤੇ ਦੇਖੇ ਜਾ ਸਕਦੇ ਨੇ, ਨਾਲ ਹੀ ਰਾਹੁਲ ਗਾਂਧੀ ਬੈਠੇ ਹੋਏ ਨੇ ਤੇ ਇਹ ਮੁਲਾਕਾਤ ਹੁਣ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਦਰਅਸਲ ਹਰਵਿੰਦਰ ਸਰਨਾ ਰਾਹੁਲ ਗਾਂਧੀ ਨੂੰ ਮਿਲੇ ਨੇ ਤੇ ਸੰਸਦ 'ਚ ਡੀਐਸਜੀਐਮਸੀ ਨਾਲ ਜੁੜੇ ਮੁੱਦੇ ਚੁੱਕਣ ਲਈ ਉਹਨਾਂ ਨੇ ਕਿਹਾ ਹੈ। ਡੀਐਸਜੀਐਮਸੀ ਦੀਆਂ ਸੰਸਥਾਵਾਂ 'ਚ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਗਾਏ ਗਏ ਨੇ। ਰਾਹੁਲ ਸਰਨਾ ਮੁਲਾਕਾਤ ਤੇ BJP ਨੇ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਦਿੱਤੇ ਕਿਉਂਕਿ ਹੁਣ ਇਹ ਮੁਲਾਕਾਤ ਚਰਚਾ ਬਣ ਚੁੱਕੀ ਹੈ। ਹਾਲ ਹੀ 'ਚ BJP 'ਚ ਸ਼ਾਮਲ ਹੋਏ Charanjit Brar ਬੋਲ ਰਹੇ ਨੇ ਕਿ ਸਿਆਸੀ ਦੋਹਰੇਪਨ ਨੂੰ ਬੇਨਕਾਬ ਕਰਦੀ ਹੈ ਇਹ ਮੁਲਾਕਾਤ। ਕੀ ਪੰਥਕ ਮਰਿਆਦਾ ਸਿਰਫ ਬਿਆਨਾਂ ਤੱਕ ਸੀਮਿਤ ਹੈ? ਇਹ ਸਵਾਲ Charanjit Brar ਪੁੱਛ ਰਹੇ ਨੇ। ਹੁਣ BJP ਦਾ ਅਹਿਮ ਹਿੱਸਾ ਨੇ, ਕਿਸੇ ਵੇਲੇ ਸ਼੍ਰੋਮਣੀ akali dal ਦਾ ਹਿੱਸਾ ਹੁੰਦੇ ਸਨ, ਉਸ ਤੋਂ ਬਾਅਦ akali dal ਪੁਨਰ ਸੁਰਜੀਤ ਉਹ ਸ਼ਾਮਲ ਹੋਏ ਤੇ ਕੁਝ ਦਿਨ ਪਹਿਲਾਂ ਹੀ akali dal ਪੁਨਰ ਸੁਰਜੀਤ ਨੂੰ ਵੀ ਛੱਡ ਕੇ BJP 'ਚ ਸ਼ਾਮਲ ਹੋ ਚੁੱਕੇ ਨੇ। ਤਾਂ ਉਹਨਾਂ ਦੇ ਵੱਲੋਂ ਹੀ ਸਵਾਲ ਖੜੇ ਕੀਤੇ ਜਾ ਰਹੇ ਨੇ ਸਰਨਾ ਬ੍ਰਦਰਸ ਤੇ ਹਰਵਿੰਦਰ ਸਰਨਾ ਤੇ। akali dal ਦਾ ਹਿੱਸਾ ਨੇ ਸਰਨਾ ਬ੍ਰਦਰਸ, ਡੀਐਸਜੀਐਮਸੀ ਦੇ ਸਾਬਕਾ ਪ੍ਰਧਾਨ ਵੀ ਰਹਿ ਚੁੱਕੇ ਨੇ ਹਰਵਿੰਦਰ ਸਰਨਾ। ਤੇ ਕਿਸ ਤਰੀਕੇ ਨਾਲ ਰਾਹੁਲ ਗਾਂਧੀ ਨੂੰ ਮਿਲੇ ਨੇ ਹਰਵਿੰਦਰ ਸਰਨਾ ਤੇ ਉਹਨਾਂ ਦੇ ਵੱਲੋਂ ਮੁਲਾਕਾਤ ਕੀਤੀ ਗਈ ਹੈ। ਤੇ ਸਾਡੇ ਨਾਲ Charanjit Brar ਜੋ ਨੇ BJP ਦੇ ਆਗੂ ਨੇ। ਸਰ, ਸਵਾਗਤ ਹੈ ਤੁਹਾਡਾ news18 punjab ਤੇ। ਤੁਹਾਡੇ ਵੱਲੋਂ ਸਵਾਲ ਖੜੇ ਕੀਤੇ ਜਾ ਰਹੇ ਨੇ, ਦੋਹਰੇ ਮਾਪਦੰਡਾਂ ਦਾ ਤੁਸੀਂ ਜ਼ਿਕਰ ਕੀਤਾ, ਤੁਹਾਨੂੰ ਦੋਹਰੇ ਮਾਪਦੰਡ ਕਿਉਂ ਲੱਗ ਰਹੇ ਨੇ?
ਸਰਬਜੋਤ, ਇਹ ਜੇ ਕੜੀ ਦਰ ਕੜੀ ਜੋੜ ਕੇ ਦੇਖੋ ਤਾਂ ਬੜੀ ਦੇਰ ਦੀ ਅੰਦਰੇ ਅੰਦਰ ਖਿਚੜੀ ਜਿਹੜੀ ਹੈ ਉਹ congress ਨਾਲ ਭਿਆਲੀ ਪਾਉਣ ਦੀ ਪੱਕ ਰਹੀ ਹੈ।
ਹੂੰ
ਔਰ ਉਹਦੀ ਸਭ ਤੋਂ ਅਹਿਮ ਕੜੀ ਇੱਕ ਤੇ ਵਿਦੇਸ਼ੀ ਸੱਜਣ ਹੈ ਜਿਹੜਾ ਦੋਨੋਂ ਧਿਰਾਂ ਨਾਲ ਬੜਾ ਨੇੜਿਓਂ ਸੰਬੰਧ ਰੱਖਦਾ ਹੈ, ਉਹ ਜੁੜਿਆ ਹੋਇਆ।
ਹੂੰ
ਔਰ ਦੂਸਰੇ ਇਹ ਸਰਨਾ ਬ੍ਰਦਰ ਨੇ ਜਿਹੜੇ ਕਿ congress ਦੇ ਬੜੇ ਪੁਰਾਣੇ ਸਾਥੀ ਹੈ ਔਰ ਬੜਾ ਇਹਨਾਂ ਦੀ congress ਪਾਰਟੀ ਦੀ ਸੋਨੀਆ ਗਾਂਧੀ ਤੋਂ ਲਾ ਕੇ ਸਮੁੱਚੇ ਗਾਂਧੀ ਪਰਿਵਾਰ ਨਾਲ ਬੜੀ ਵੱਡੀ ਸਾਂਝ ਰਹੀ ਹੈ।
ਹੂੰ ਹੂੰ
ਔਰ ਇੱਕ ਦਿਨ ਪਹਿਲਾਂ ਜਾਂ ਦੋ ਦਿਨ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਇਹ ਸਰਨਾ ਸਾਹਿਬ ਜਿਹੜੇ ਹੈ ਉਹ ਮਿਲਦੇ ਆ, ਤੇ ਦੂਸਰੇ ਦਿਨ ਹੀ ਜਾ ਕੇ ਇਹ ਮੰਨ ਲਓ ਦੂਸਰੇ ਜਾਂ ਤੀਜੇ ਦਿਨ ਜਾ ਕੇ ਇਹ ਰਾਹੁਲ ਗਾਂਧੀ ਸਾਹਿਬ ਨੂੰ ਮਿਲਦੇ ਆ।
ਹੂੰ
ਹੁਣ ਤੁਸੀਂ ਇੱਕ ਦੱਸੋ ਕਿ ਕੀ ਗਾਂਧੀ ਪਰਿਵਾਰ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਸਲੇ ਚੁੱਕੂਗਾ, ਜਿਹੜਾ congress ਪਾਰਟੀ ਜਿਹਨੇ ਸ਼੍ਰੀ ਅਕਾਲ ਤਖਤ ਸਾਹਿਬ ਢਾਹ ਢੇਰੀ ਕੀਤਾ, ਜਿਹਨੇ ਦਿੱਲੀ ਦੇ ਵਿੱਚ ਖੁਦ ਕਤਲੇਆਮ ਕਰਵਾਇਆ ਹੋਵੇ, ਤੇ ਉਸ ਪਰਿਵਾਰ ਦੇ ਕੋਲੇ ਜਾ ਕੇ ਆਪਣੇ ਆਪ ਨੂੰ ਪੰਥ ਦੀ ਨੁਮਾਇੰਦਾ ਜਮਾਤ ਕਹਾਉਣ ਵਾਲੇ ਜਿਹੜੇ ਲੀਡਰ ਹੈ ਉਹ ਜਾ ਕੇ ਗੱਲ ਕਰਨ, ਤਾਂ ਇਸ ਤੋਂ ਬਾਅਦ ਕੀ ਬਚਦਾ ਹੈ ਪੰਜਾਬ ਦੇ ਲੋਕਾਂ ਨੂੰ?
ਹੂੰ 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 ਜੀ ਹੂੰ
ਔਰ ਖਾਸ ਕਰਕੇ ਸਮੁੱਚੀ ਸਿੱਖ ਜਗਤ ਨੂੰ ਇੱਕ ਗੱਲ ਦੀ ਸਮਝ ਆ ਜਾਣੀ ਚਾਹੀਦੀ ਹੈ ਕਿ ਘੱਟੋ ਘੱਟ ਕਿ ਇਹ ਇਹ ਲੋਕਾਂ ਦਾ ਗੱਲਾਂ ਕੀ ਕਰਦੇ ਨੇ, ਪੰਥ ਦੀਆਂ ਕਰਦੇ ਨੇ, ਔਰ ਮੁਖੌਟਾ ਜਿਹੜਾ ਹੈਗਾ ਉਹ ਅੰਦਰੋਂ ਸਾਫ਼ ਹੋ ਗਿਆ ਕਿ ਹੁਣ ਕਿਸ ਤਰ੍ਹਾਂ congress ਪਾਰਟੀ ਨਾਲ ਹਰ ਤਰ੍ਹਾਂ ਦੀ ਇਹਨਾਂ ਦੀ ਭਿਆਲੀ ਜਿਹੜੀ ਆ ਉਹ ਪਾਈ ਹੋਈ ਹੈ।
ਹੂੰ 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 ਨਹੀਂ, ਇਸ ਦੇ ਸਿਆਸੀ ਮਾਇਨੇ ਕੀ ਕੱਢੇ ਜਾ ਸਕਦੇ ਬਰਾੜ ਸਾਹਿਬ?
ਦੇਖੋ, ਸਿਆਸੀ ਮਾਇਨੇ ਪਹਿਲਾਂ ਵੀ ਇੱਕ ਵਾਰੀ ਚਰਚਾ ਚੱਲੀ ਸੀ ਕਿ ਜਿਸ ਦਿਨ ਰਾਹੁਲ ਗਾਂਧੀ ਪੰਜਾਬ ਆਏ ਹੈ ਔਰ ਐਸਜੀਪੀਸੀ ਵੱਲੋਂ ਸਰੋਪਾ ਦਿੱਤਾ ਗਿਆ ਸੀ, ਇਹ ਚੈੱਕ ਕੀਤਾ ਗਿਆ ਕਿ ਪਬਲਿਕ ਜਾਂ ਸਿੱਖ ਜਿਹੜੇ ਆ ਕਿਸ ਤਰ੍ਹਾਂ ਰਿਐਕਟ ਕਰਦੇ ਆ, ਔਰ ਅੰਦਰੇ ਅੰਦਰ ਹਾਲਾਤ ਐਸੇ ਬਣ ਰਹੇ ਨੇ ਕਿ ਜਿਹੜੇ ਭਾਵੇਂ ਇਲੈਕਸ਼ਨ ਤੋਂ ਪਹਿਲਾਂ ਜਾਂ ਇਲੈਕਸ਼ਨ ਤੋਂ ਬਾਅਦ ਚ congress ਪਾਰਟੀ ਨਾਲ ਸ਼੍ਰੋਮਣੀ akali dal ਕਿਸੇ ਵੀ ਕਿਸੇ ਤਰੀਕੇ ਭਿਆਲੀ ਪਾ ਸਕਦਾ ਹੈ, ਜੋ ਚਰਚਾ 'ਚ ਨੇ, ਜੋ ਇਹਨਾਂ ਦੀਆਂ ਸਰਗੋਸ਼ੀਆਂ ਨੇ ਅੰਦਰੋਂ।
ਹੂੰ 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 ਜੀ ਹੂੰ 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 ਨਹੀਂ ਬਰਾੜ ਸਾਹਿਬ, ਤੁਸੀਂ ਵੱਡੀ ਸਟੇਟਮੈਂਟ ਦੇ ਰਹੇ ਹੋ ਕਿਉਂਕਿ ਕੱਟੜ ਵਿਰੋਧੀ ਰਹੇ ਨੇ।
ਇਸ ਕਰਕੇ ਇਹ ਇਹ ਬੜਾ ਵੱਡਾ ਬੜੇ ਵੱਡੇ ਸਵਾਲ ਖੜੇ ਹੁੰਦੇ ਆ ਵੀ ਇਹ ਜਿਹੇ ਜਿਹੜੇ ਭਿਆਲੀ
akali dal ਵਾਰ-ਵਾਰ ਜ਼ਿਕਰ ਕਰਦਾ ਹੈ ਕਿ ਜੋ ਚੁਰਾਸੀ ਚ ਬਲੂ ਸਟਾਰ ਹੋਇਆ ਹੈ ਉਹ congress ਨਹੀਂ ਕਰਵਾਇਆ।
ਫਿਰ ਉਹਨਾਂ ਦੇ ਦਰ ਤੇ ਕਿਉਂ ਜਾ ਰਹੇ ਆ ਜੀ?
ਹੂੰ ਹੂੰ
ਔਰ ਉਹ ਵੀ ਗੁਰਦੁਆਰਾ ਸਾਹਿਬਾਨਾਂ ਦੇ ਮਸਲੇ ਦੇ ਵਿੱਚ ਜੇ ਸ਼੍ਰੋਮਣੀ akali dal ਰਾਹੁਲ ਗਾਂਧੀ ਦੇ ਦਰ ਤੇ ਗਿਆ ਤੇ ਫਿਰ ਉਹਦਾ ਜਵਾਬ ਦੇਣਾ ਪੈਣਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ, ਜਾਂ ਤਾਂ ਇਹਨਾਂ ਨੂੰ ਪਾਰਟੀ ਚੋਂ ਬਾਹਰ ਕੱਢਣ ਤੇ ਜਾਂ ਉਹ ਮਾਫੀ ਮੰਗਣ ਕਿ ਮੇਰੇ ਲੀਡਰ ਜਿਹੜੇ ਗਏ ਆ ਨਹੀਂ ਜਾਣਾ ਚਾਹੀਦਾ ਸੀ।
ਹੂੰ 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 ਹੂੰ
ਇਸ ਕਰਕੇ ਇਹ ਵਾਰ-ਵਾਰ ਪਹਿਲਾਂ ਪੰਜਾਬ 'ਚ ਆਇਆਂ ਤੋਂ ਸਰੋਪਾ ਦੇਣਾ, ਐਸਜੀ ਦਰਬਾਰ ਸਾਹਿਬ 'ਚ ਆ ਕੇ ਜਦੋਂ ਰਾਹੁਲ ਗਾਂਧੀ ਨੇ ਸੇਵਾ ਕੀਤੀ ਹੈ ਉਸ ਵੇਲੇ ਦੀਆਂ ਜਿਹੜੀਆਂ ਸਾਰੀਆਂ,
ਹੂੰ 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 ਨਹੀਂ ਬਰਾੜ ਸਾਹਿਬ, ਮੁਲਾਕਾਤ ਕੀਤੀ ਗਈ ਹੈ, ਕਿਹਾ ਗਿਆ ਕਿ ਇਹ ਇਸ਼ੂ ਚੁੱਕੋ, ਇਸ 'ਚ ਗਲਤ ਕੀ ਹੈ?
ਮੈਂ ਮੰਨ ਸਕਦਾ ਸੀ ਜੇ ਪੰਜਾਬ ਦੇ ਸਿੱਖ ਐਮਪੀਆਂ ਕੋਲੇ ਆ ਕੇ ਇਹ ਗੱਲ ਕਰਦੇ ਤਾਂ ਚਲੋ ਕੁਛ ਨਾ ਕੁਛ ਮੰਨਣਯੋਗ ਗੱਲ ਸੀਗੀ।
ਹੂੰ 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 ਹੂੰ
ਹੁਣ ਰਾਹੁਲ ਗਾਂਧੀ ਨੂੰ ਕਹਿਣਗੇ ਜਾਂ ਰਾਹੁਲ ਗਾਂਧੀ ਗੁਰਦੁਆਰਿਆਂ ਦੇ ਮਸਲੇ ਉਠਾਊਗਾ ਜਿਹੜੇ ਢਾਉਣ ਵਾਲਿਆਂ 'ਚ ਸ਼ਾਮਲ ਹੈਗੇ ਆ।
ਹੂੰ
ਇਸ ਕਰਕੇ ਇਹ ਬੜੀ ਇਤਰਾਜ਼ਯੋਗ ਗੱਲ ਹੈ। ਔਰ ਸ਼੍ਰੋਮਣੀ akali dal ਜਿਹੜੀ ਆਪਣੇ ਆਪ ਨੂੰ ਪੰਥਕ ਨੁਮਾਇੰਦਾ ਜਮਾਤ ਕਹਾਉਂਦੀ ਹੈ, ਉਹ ਉਹ ਮੇਰਾ ਖਿਆਲ ਹੈ ਕਿ ਅੱਜ ਸਾਰਾ ਕੁਝ ਨੰਗਾ ਹੋ ਗਿਆ ਕਿ ਪਤਾ ਨਹੀਂ ਕਦੋਂ ਦੀਆਂ ਸਾਂਝਾਂ ਚੱਲੀ ਜਾਂਦੀਆਂ, ਕੀ ਕੁਛ ਅੰਦਰੇ ਅੰਦਰ ਹੋਈ ਜਾਂਦਾ।
ਹੂੰ ਹੂੰ ਮਤਲਬ ਤੁਸੀਂ ਚਾਹੁੰਦੇ ਹੋ, ਤੁਸੀਂ ਕਹਿ ਰਹੇ ਹੋ ਕਿ ਜੋ ਸੁਖਬੀਰ ਸਿੰਘ ਬਾਦਲ ਨੇ ਉਹ ਐਕਸ਼ਨ ਲੈਣ।
ਹੰਡਰਡ ਪਰਸੈਂਟ ਜਾਂ ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢਣ ਤੇ ਜਾਂ ਉਹਨੂੰ ਓਨ ਕਰਨ ਵੀ ਠੀਕ ਹੈ ਸਾਡੀ ਸਹਿਮਤੀ ਨਾਲ ਗਿਆ ਸੀ, ਦੋਨਾਂ ਚੋਂ ਇੱਕ ਗੱਲ ਤਾਂ ਹੋਏਗੀ ਨਾ।
ਹੂੰ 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 ਨਹੀਂ, ਮੌਜੂਦਾ ਸਮੇਂ ਤੁਸੀਂ bjp 'ਚ ਜ਼ਰੂਰ ਚੱਲ ਗਏ ਹੋ, ਪਰ ਕਿਤਨਾ ਕਿਤੇ ਤੁਹਾਡੇ ਇਮੋਸ਼ਨਸ ਹਾਲੇ ਵੀ akali dal ਨਾਲ ਜੁੜੇ ਹੋਏ ਨੇ, ਇਹ ਤੁਹਾਡੀ ਗੱਲਬਾਤ ਤੋਂ ਪਤਾ ਲੱਗ ਰਿਹਾ ਹੈ।
ਜੇ ਬਿਨਾਂ ਸਹਿਮਤੀ ਤੋਂ ਦਿੱਲੀ ਦੇ ਗੁਰਦੁਆਰਾ ਪ੍ਰਬੰਧਾਂ ਦੇ ਵਿੱਚ ਦਖਲ ਦੇਣ ਲਈ congress ਨੂੰ ਕਹਿ ਰਹੇ ਆ। ਹਾਂਜੀ, ਮੈਂ ਮੈਂ ਦੁਬਾਰਾ ਕਲੀਅਰ ਕਰ ਦਿਆਂ, ਕਿਰਪਾ ਕਰਕੇ, ਤੁਹਾਡੀ ਗੱਲ ਵਿੱਚ ਆ ਗਈ ਸੀ ਕਿ ਜੇ ਤਾਂ ਸਹਿਮਤੀ ਨਾਲ ਗਏ ਆ ਔਰ congress ਦਾ ਗੁਰਦੁਆਰਿਆਂ ਦੇ ਵਿੱਚ ਦਖਲ ਸਿੱਧੇ ਤੌਰ ਤੇ ਗੱਲਾਂ ਕਰਨੀਆਂ ਚਾਹੁੰਦੇ ਆ ਤੇ ਫਿਰ ਫਿਰ ਪੰਥਕ ਜਮਾਤ ਵਾਲਾ ਜਿਹੜਾ ਮਖੌਟਾ ਸੀ ਉਹ ਤਾਂ ਉਤਰ ਗਿਆ।
ਹੂੰ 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 ਹੂੰ
ਜੇ ਇਹਨਾਂ ਦੀ ਸਹਿਮਤੀ ਨਾਲ ਨਹੀਂ ਗਏ ਤੇ ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢਣ।
ਹੂੰ ਹੂੰ
ਇਹ ਕਿਵੇਂ ਹੋ ਸਕਦਾ ਕਿ ਕਾਂਗਰਸੀ ਇੱਕ ਰਾਹੁਲ ਗਾਂਧੀ ਜਿਹੜੇ ਗਾਂਧੀ ਪਰਿਵਾਰ ਦੇ ਜਿਹੜੇ ਸਾਰੇ ਅਟੈਕ ਕਰਾਉਣ ਤੋਂ ਲਾ ਕੇ ਜਿਹੜੇ ਕਤਲੇਆਮ ਜ਼ਿੰਮੇਵਾਰ ਜਮਾਤ ਆ ਉਹਨਾਂ ਕੋਲੇ ਜਾ ਕੇ ਗੁਰਦੁਆਰਿਆਂ ਦੀ ਕੋਈ ਫਰਿਆਦ ਕਰੇ।
ਹੂੰ ਨਹੀਂ ਬਰਾੜ ਜੀ, ਮੈਂ ਸਮਝ ਲਈ ਤੁਸੀਂ BJP 'ਚ ਹੁਣ ਚਲੇ ਗਏ ਹੋ ਕਿਉਂਕਿ ਲੰਬੇ ਸਮੇਂ ਤੱਕ ਤੁਸੀਂ ਸ਼੍ਰੋਮਣੀ akali dal ਦਾ ਹਿੱਸਾ ਰਹੇ ਹੋ, ਪਰ ਕਿਤੇ ਨਾ ਕਿਤੇ ਤੁਹਾਡੇ ਇਮੋਸ਼ਨਸ ਇਸ ਗੱਲਬਾਤ 'ਚ ਬਾਹਰ ਆ ਰਹੇ ਨੇ ਕਿ ਪਾਰਟੀ 'ਚੋਂ ਬਾਹਰ ਕੱਢਿਆ ਜਾਏ ਇਹਨਾਂ ਨੂੰ।
ਦੇਖੋ, ਪਹਿਲਾਂ ਪਾਰਟੀ ਦੇ ਵਿੱਚ ਸਿਆਸੀ ਜਮਾਤ ਦੇ ਵਿੱਚ ਜਾਣਾ ਉਹ ਤੇ ਹੈ ਹੀ ਹੈ, ਪਰ ਪਹਿਲਾਂ ਅਸੀਂ ਸਿੱਖ ਹੈ।
ਜੀ ਹੂੰ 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 ਜੀ ਜੀ ਹੂੰ
ਔਰ ਦੂਜੀ ਗੱਲ, ਸ਼੍ਰੋਮਣੀ akali dal ਤੇ ਪਾਰਟੀ ਦੇ ਪ੍ਰਧਾਨ ਉਹ ਉਹ ਪੰਥਕ ਮਖੌਟਾ ਪਾ ਕੇ ਔਰ ਪੰਥ ਦੀ ਨੁਮਾਇੰਦਾ ਜਥੇਬੰਦੀ ਦੱਸ ਕੇ ਹਰ ਸਟੇਜ ਤੋਂ ਜਿਹੜਾ ਹੈਗਾ ਉਹ ਸੰਬੋਧਨ ਕਰਦੇ ਆ।
ਹੂੰ ਹੂੰ ਹੂੰ
ਅੱਜ ਸਾਫ਼ ਕਰਨਾ ਪੈਣਾ ਕਿ ਜਾਂ ਸਰਨਾ ਬ੍ਰਦਰ ਨੂੰ ਪਾਰਟੀ ਚੋਂ ਬਾਹਰ ਕੱਢਣ ਤੇ ਜਾਂ ਫਿਰ ਲੋਕਾਂ ਦੇ ਵਿੱਚ ਮੰਨ ਲੈਣ ਕਿ ਠੀਕ ਹੈ, ਅਸੀਂ congress ਨੂੰ ਮਿਲ ਸਕਦੇ ਹਾਂ, ਤੇ ਪੰਜਾਬ ਦੇ ਤੇ ਪੰਜਾਬ ਦੇ ਲੋਕ ਤੇ ਸਿੱਖ ਪੰਥ ਦੇਖ ਲੇਗਾ ਕਿ ਕਿਸ ਤਰ੍ਹਾਂ ਚੱਲ ਰਹੀ ਹੈ।
ਹੂੰ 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 ਅੱਛਾ, ਤੁਸੀਂ ਕਹਿ ਰਹੇ ਹੋ ਕਿ ਆਉਣ ਵਾਲੇ ਦਿਨਾਂ 'ਚ ਕੋਈ ਸਿਆਸੀ ਬਦਲਾਅ ਸਾਨੂੰ ਦੇਖਣ ਨੂੰ ਮਿਲ ਸਕਦਾ ਹੈ, ਸਰਨਾ ਬ੍ਰਦਰਸ congress ਪਾਰਟੀ ਜਾ ਸਕਦੇ ਨੇ।
ਹੰਡਰਡ ਪਰਸੈਂਟ ਕੋਈ ਨਾ ਕੋਈ ਸਿਆਸੀ ਇਹ ਇਹ ਮੈਂ ਸਮਝਦਾ ਕਿ ਪਿੰਨ ਮਾਰ ਕੇ ਚੈੱਕ ਕੀਤਾ ਜਾ ਰਿਹਾ ਕਿ ਰਿਐਕਸ਼ਨ ਕਿਸ ਕਿਸਮ ਦਾ ਸਿੱਖ ਸਫਾਂ ਦੇ ਵਿੱਚ, ਔਰ ਇਹ ਇਹ ਉਸੇ ਕੜੀ ਦਾ ਹੀ ਹਿੱਸਾ ਹੈ ਜਿਹੜਾ ਪਿਛਲੇ ਛੇ ਅੱਠ ਮਹੀਨਿਆਂ ਤੋਂ ਖਿਚੜੀ ਪੱਕ ਰਹੀ ਹੈ।
ਹੂੰ ਅੱਛਾ ਹੂੰ ਹੂੰ
ਅੰਦਰ ਅੰਦਰ ਕਈ ਗੱਲਾਂ ਦੇ ਸਬੂਤ ਨਹੀਂ ਹੁੰਦੇ, ਪਤਾ ਲੱਗ ਜਾਂਦੀਆਂ, ਪਰ ਇਹ ਅੰਦਰ ਕਾਫੀ ਕੁਝ ਪੱਕ ਰਿਹਾ ਸੀ ਤੇ ਪਹਿਲਾਂ ਵੀ ਇੱਕ ਦੋ ਵਾਰ ਕੀਤੀ ਹੈ, ਪਰ ਅੱਜ ਤੇ ਜਮਾ ਨੰਗਾ ਚਿੱਟਾ ਸਾਫ਼ ਹੋ ਗਿਆ ਕਿ ਗਾਂਧੀ ਪਰਿਵਾਰ ਗੁਰਦੁਆਰਿਆਂ ਦੇ ਗੱਲ ਕੰਮ ਗੱਲ ਕਰੇਗਾ ਜਿਹੜਾ ਢਾਉਣ ਵਾਲਿਆਂ 'ਚ ਸ਼ਾਮਲ ਹੈ।
ਹੂੰ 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 ਪਰ ਚਰਨਜੀਤ ਜੀ, ਤੁਸੀਂ ਵੀ BJP 'ਚ ਗਏ ਹੋ ਤੇ ਕੋਈ ਵੀ ਕਿਸੇ ਪਾਰਟੀ 'ਚ ਜਾ ਸਕਦਾ ਹੈ, ਇਸ 'ਚ ਖਰਾਬੀ ਕੀ ਹੈ?
ਨਹੀਂ, ਚਲੇ ਜਾਣ।
ਹੂੰ
ਸ਼੍ਰੋਮਣੀ akali dal ਜੇ ਛੱਡ ਕੇ ਉਹ rahul gandhi ਸਾਹਿਬ ਦੇ ਤਾਂ ਪਹਿਲਾਂ ਵੀ ਹਰ ਰੋਜ਼ ਘਰ ਤੱਕ ਜਾਂਦੇ ਸੀ।
ਹੂੰ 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 ਹੂੰ
ਮੈਡਮ ਸੋਨੀਆ ਗਾਂਧੀ ਉਹਨਾਂ ਨੂੰ ਗੁਰਦੁਆਰਾ ਸਾਹਿਬਾਨ 'ਚ ਸੱਦ ਕੇ ਜਦੋਂ ਇਹ ਪ੍ਰਧਾਨ ਸੀ ਸਨਮਾਨ ਕਰਦੇ ਸੀ, ਸਭ ਕੁਝ ਕਰਦੇ ਸੀ।
ਹੂੰ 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 ਹੂੰ
ਜੇ ਇਹ ਸ਼੍ਰੋਮਣੀ akali dal ਛੱਡ ਕੇ ਜਾਂਦੇ ਤਾਂ ਮੈਂ ਫਿਰ ਨਹੀਂ ਸੀ ਕੋਈ ਕਿੰਤੂ ਪਰੰਤੂ ਕਰਨਾ, ਕਿਉਂਕਿ ਕੋਈ ਵੀ ਪਾਰਟੀ 'ਚ ਕਿਤੇ ਵੀ ਜਾ ਸਕਦਾ।
ਹੂੰ ਹੂੰ
ਪਰ ਅੱਜ ਉਹ ਸ਼੍ਰੋਮਣੀ akali dal ਦਾ ਹਿੱਸਾ ਨੇ।
ਹੂੰ
ਇੱਕ ਦੋ ਦਿਨ ਪਹਿਲਾਂ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਮਿਲਦੇ ਆ, ਉਸ ਤੋਂ ਬਾਅਦ ਅੱਗੇ ਕੀ ਉਹ ਸੁਨੇਹਾ ਲੈ ਕੇ ਜਾਂਦੇ ਆ, ਕੀ ਕੁਝ ਡਿਸਕਸ ਕਰਦੇ ਅੰਦਰ, ਇਹ ਗੁਰਦੁਆਰਾ ਸਾਹਿਬਾਨ ਦੀ ਗੱਲ ਤਾਂ ਉਹਨਾਂ ਨੇ ਆਪ ਦੱਸਤੀ ਹੈ, ਤੇ ਬਾਕੀ ਕੀ ਕੁਝ ਕੀ ਕੁਝ ਡਿਸਕਸ ਹੋਇਆ ਇਹ ਤਾਂ ਪਤਾ ਨਹੀਂ ਨਾ।
ਹੂੰ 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 ਜੀ ਜੀ ਹੂੰ ਜੀ। ਚਲੋ, ਬੇਸਿਕਲੀ ਤੁਸੀਂ ਕਹਿ ਰਹੇ ਹੋ ਕਿ ਦੋਹਰੇ ਮਾਪਦੰਡ ਅਪਣਾਉਂਦੇ ਨੇ, ਇੱਕ ਪਾਸੇ ਤੇ congress ਪਾਰਟੀ ਤੇ ਸਵਾਲ ਤੇ ਪਰ ਦੂਸਰੇ ਪਾਸੇ ਮੁਲਾਕਾਤਾਂ। ਜੀ ਚਲੋ।